ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ। ਸੋ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਟੀਸੀ ਸਕੂਲ ਦੇ ਬਿਲਕੁਲ ਸਾਹਮਣੇ, ਟੀਸੀ ਸਕੂਲ ਦੇ ਬਿਲਕੁਲ ਸਾਹਮਣੇ ਜਿਹੜਾ ਵਾ ਜੀ ਇਹ ਰੈਡੀਮੇਡ ਕੱਪੜੇ ਦੀ ਦੁਕਾਨ ਜਿਹੜੀ ਨਵੀਂ ਖੁੱਲੀ ਹੈ ਜੀ। ਸੋ ਸ਼ੇਸ਼ ਕਲੈਕਸ਼ਨ ਦੇ ਨਾਮ ਤੇ ਦੁਕਾਨ ਆ। ਸੋ ਕੱਪੜੇ ਦੀ ਜੇ ਗੱਲ ਕਰੀਏ ਤਾਂ ਸਾਡੇ ਗੁਰਦਾਸਪੁਰ ਵਿੱਚ ਹਾਈ ਕੁਆਲਿਟੀ ਕੱਪੜਾ ਇਹ ਲੋਕ ਜਿਹੜੇ ਦੇ ਰਹੇ ਨੇ ਜੀ। ਸੋ ਦੁਕਾਨ ਦੇ ਅੰਦਰ ਚੱਲਦੇ ਹਾਂ, ਤੁਹਾਨੂੰ ਕੱਪੜਾ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀ ਕਿੱਦਾਂ ਦੀ ਇਹਨਾਂ ਕੋਲ ਵੈਰਾਈਟੀ ਆ ਔਰ ਗੱਲਬਾਤ ਵੀ ਕਰਦੇ ਹਾਂ, ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਦੇਖੋ ਤੁਸੀਂ, ਸ਼ਾਪ 'ਚ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ, ਚਾਹੇ ਉਹ ਬੱਚਿਆਂ ਦੀ ਹੋਵੇ, ਜੈਂਟਸ ਹੋਏ, ਲੇਡੀਜ਼ ਹੋਏ, ਹਰ ਵੈਰਾਈਟੀ ਇਹਨਾਂ ਕੋਲ ਮੌਜੂਦ ਹੈ ਜੀ। ਸੋ ਗੱਲਬਾਤ ਕਰ ਲੈਂਦੇ ਹਾਂ। ਬ੍ਰਦਰ, ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਸੋ ਮੈਂ ਸੁਣਨ 'ਚ ਆਇਆ ਸੀ ਵੀ ਤੁਹਾਡੇ ਕੋਲ ਵੈਰਾਈਟੀ ਜਿਹੜੀ ਹੈ ਜੀ ਬਹੁਤ ਵਧੀਆ ਕੱਪੜੇ ਦੀ, ਹਾਈ ਕੁਆਲਿਟੀ ਦੇ ਰਹੇ ਤੁਸੀਂ।
ਬਿਲਕੁਲ ਹਾਈ ਕੁਆਲਿਟੀ ਮਿਲੇਗੀ, ਪ੍ਰੀਮੀਅਮ ਕੁਆਲਿਟੀ ਹੋਏਗੀ। ਲੇਡੀਜ਼ 'ਚ ਹੋਏਗਾ, ਜੈਂਟਸ 'ਚ ਹੋਏਗਾ, ਬੱਚਿਆਂ 'ਚ ਹੋਏਗਾ, ਜਿੱਦਾਂ ਦੀ ਵੀ ਵੈਰਾਈਟੀ ਮੰਗਣਗੇ। ਕੋਟ ਸੈੱਟ ਮਿਲ ਜਾਣਗੇ, ਪ੍ਰੋਪਰ ਸੂਟ ਮਿਲਣਗੇ, ਬੱਚਿਆਂ ਦੇ ਵੀ ਕੋਟ ਸੈੱਟ ਅਵੇਲੇਬਲ ਨੇ, ਡੇਲੀ ਵੇਅਰ ਵੀ ਮਿਲ ਜਾਏਗਾ, ਟੀ ਸ਼ਰਟਸ, ਪਜਾਮਾ ਸਭ ਕੁਝ ਅਵੇਲੇਬਲ ਆਪਣੇ।
ਕਲਰ ਵੀ ਮੈਂ ਦੇਖ ਰਿਹਾ ਬਹੁਤ ਪਿਆਰੇ ਤੁਹਾਡੇ ਕੋਲ ਨਾ ਜੀ।
ਹਾਂਜੀ, ਤੁਹਾਨੂੰ ਦਿਖਾ ਦਿੰਦੇ ਹਾਂ ਸੈਂਪਲ ਅਸੀਂ। ਆ ਦੇਖੋ, ਇਹ ਕੋਟ ਸੈੱਟ ਹੈ, ਪਾਕਿਸਤਾਨੀ ਕੋਟ ਸੈੱਟ ਹੈ, ਵਿਦ ਪ੍ਰੋਪਰ ਐਮਬੋਇਡਰੀ ਹੋਏਗੀ।
ਕਿਆ ਹੀ ਬਾਤ!
ਸੂਤੀ ਦਾ ਸੂਟ ਹੋਏਗਾ ਵਿਦ ਪਲਾਜ਼ੋ।
ਹੂੰ
ਹਰ ਸਾਈਜ਼ ਅਵੇਲੇਬਲ ਹੋਏਗਾ, ਐਮ ਤੋਂ ਲੈ ਕੇ ਡਬਲ ਐਕਸ ਐਲ। ਜਿਨ੍ਹਾਂ ਨੂੰ ਵੱਡੇ ਸਾਈਜ਼ ਚਾਹੀਦਾ, ਫਾਈਵ ਫੋਰ, ਉਹ ਵੀ ਅਵੇਲੇਬਲ ਹੋ ਜਾਣਗੇ, ਜਿਹੜਾ ਵੀ ਚਾਹੀਦਾ ਵਾ। ਪ੍ਰੋਪਰ ਵਧੀਆ ਕੁਆਲਿਟੀ ਹੋਏਗੀ, ਤੁਸੀਂ ਦੇਖ ਹੀ ਸਕਦੇ ਹੋ। ਪ੍ਰੋਪਰ ਕਢਾਈਆਂ ਵਿੱਚ ਹੋਏਗਾ, ਐਮਬੋਇਡਰੀ ਵੀ ਹੋਏਗੀ।
ਹੂੰ ਹੂੰ
ਟੀ ਸ਼ਰਟਸ ਵੀ ਤੁਸੀਂ ਦੇਖ ਸਕਦੇ ਹੋ ਜੈਂਟਸ ਵਾਲੀਆਂ। ਵਾਸ਼ਿੰਗ ਦਾ ਮਾਲ ਹੋਏਗਾ, ਪ੍ਰੋਪਰ ਵਾਸ਼ਿੰਗ ਦੀ ਗਰੰਟੀ ਹੋਏਗੀ। ਤੁਸੀਂ ਧੋ ਦੇ ਬਾਅਦ ਅਗਰ ਖਰਾਬ ਹੁੰਦਾ, ਵਾਪਸ ਕਰਾ ਸਕਦੇ ਹੋ। ਦੇਖੋ, ਇਹ ਵੀ ਪ੍ਰੋਪਰ ਐਮਬੋਇਡਰੀ ਹੋਏਗੀ।
ਟੀ-ਸ਼ਰਟ 'ਚ ਕੁਆਲਿਟੀ ਬੜੀ ਹਾਈ ਹੈ ਨਾ। ਆਹ ਦੇਖੋ ਤੁਸੀਂ, ਵਾਕਈ ਕੱਪੜੇ ਨੂੰ ਹੱਥ 'ਚ ਫੜੇ ਹੀ ਪਤਾ ਲੱਗਦਾ ਜੀ ਕੱਪੜੇ ਦੀ ਵਾਕਈ ਕੁਆਲਿਟੀ ਹੈ।
ਬਿਲਕੁਲ, ਤੁਸੀਂ ਡਬਲ ਸ਼ੇਡ ਟੀ ਸ਼ਰਟਸ ਵੇਖਣੀਆਂ, ਉਹ ਵੀ ਮਿਲ ਜਾਣਗੀਆਂ।
ਇਹ ਬਰਬਰੀ ਸਾਰੀ ਜੀ?
ਹਾਂਜੀ,
ਵਾਕਈ ਬਿਲਕੁਲ ਸਹੀ ਹੈ ਜੀ।
ਡਬਲ ਸ਼ੇਡ ਟੀ ਸ਼ਰਟ ਚਾਹੀਦੀ, ਉਹ ਵੀ ਮਿਲੇਗੀ।
ਕਿਆ ਇਸ ਕਲਰ ਵੀ ਬਹੁਤ ਪਿਆਰੇ ਤੁਹਾਡੇ ਕੋਲ ਜੀ। ਵਾਕਈ ਜੀ, ਜੋ ਸੁਣਿਆ ਸੀ ਉਹ ਇਸ ਸ਼ਾਪ ਤੇ ਆ ਕੇ ਪਾਇਆ ਵਾ ਜੀ। ਬਿਲਕੁਲ ਸੱਚਾਈ ਹੈ ਕਿਤੇ ਨਾ ਕਿਤੇ। ਸੋ ਦਿਖਾਓ।
ਅਸੈਸਰੀ ਵੀ ਬਾਏ ਕਰ ਸਕਦੇ ਹੋ ਤੁਸੀਂ ਸਾਡੇ ਤੋਂ। ਅਸੈਸਰੀ ਕੋਈ ਚਾਹੀਦੀ ਆ, ਪਰਫਿਊਮ ਵਗੈਰਾ, ਕੈਪਸ, ਬੈਲਟਾਂ, ਸਭ ਕੁਝ ਮਿਲ ਜਾਏਗਾ।
ਹੂੰ ਸ਼ਰਟ?
ਹਾਂਜੀ, ਸ਼ਰਟਸ ਵੀ ਮਿਲੇਗੀ। ਦੇਖੋ, ਹਾਈ ਕੁਆਲਿਟੀ ਆ ਵੀ ਸ਼ਰਟ ਮਿਲੇਗੀ, ਪੂਰੀ ਕਲਰ ਦੀ ਪੂਰੀ ਗਰੰਟੀ ਹੋਏਗੀ। ਕੋਈ ਵੀ ਖਰਾਬ ਹੋਏਗਾ, ਅਸੀਂ ਵਾਪਸੀ ਲਵਾਂਗੇ।
ਹੂੰ
ਗੈਸ ਦੀ ਹੋਏਗੀ ਸ਼ਰਟ ਵੀ, ਬ੍ਰਦਰ ਕੰਪਨੀ ਦੀ ਮਿਲੇਗੀ ਤੁਹਾਨੂੰ। ਜਿਸ ਸਟਾਰ ਦੀ ਕੰਪਨੀ ਦੀ ਤੁਹਾਨੂੰ ਸ਼ਰਟਾਂ ਮਿਲਣਗੀਆਂ।
ਬਿਲਕੁਲ ਬਿਲਕੁਲ ਜੀ। ਸੋ ਦੇਖੋ, ਤਕਰੀਬਨ ਜਿੰਨੇ ਵੀ ਇਹਨਾਂ ਕੋਲ ਬ੍ਰਾਂਡਡ ਆ ਸਾਰੇ ਜੀ, ਔਰ ਕਿਸੇ ਵੀ ਤਰ੍ਹਾਂ ਦੀ ਕੋਈ ਕੱਪੜੇ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਜੀ। ਸੋ
ਅਗਰ ਕੋਈ ਸ਼ਿਕਾਇਤ ਹੋਏਗੀ, ਅਸੀਂ ਵਾਪਸੀ ਕਰਾਂਗੇ।
ਦੇਖੋ, ਔਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਵੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ, ਹਾਈ ਕੁਆਲਿਟੀ ਦੇ ਰਹੇ ਨੇ। ਔਰ ਇਸ ਚੀਜ਼ਾਂ ਦੀ ਦੇਖੋ, ਇਹਨਾਂ ਚੀਜ਼ਾਂ ਦੀ ਜ਼ਰੂਰਤ ਵੀ ਹੈ ਕਿਤੇ ਨਾ ਕਿਤੇ ਗੁਰਦਾਸਪੁਰ ਦੇ ਵਿੱਚ। ਸੋ ਇਹ ਦੇਖੋ, ਜੀਨਸ ਦੀ ਗੱਲ ਕਰੀਏ ਤਾਂ ਜੀਨ ਵੀ ਹਾਈ ਕੁਆਲਿਟੀ ਇਹਨਾਂ ਕੋਲ ਜੀ। ਭਾਈ, ਜੀਨ ਦਿਖਾਇਓ।
ਲਓ,
ਆਹ ਜੀਨਸ ਦੇਖੋ ਤੁਸੀਂ।
ਡੱਬ ਜੀਨ ਹੋਏਗੀ ਬਿਲਕੁਲ ਪ੍ਰੋਪਰ।
ਅੱਛਾ, ਡੱਬ ਜੀਨ ਹੈ, ਵਾਹ ਜੀ ਵਾਹ। ਸੋ ਇਸ ਤੋਂ ਇਲਾਵਾ ਇਹ ਬੱਚਿਆਂ ਲਈ ਵੀ ਭਾਜੀ?
ਹਾਂਜੀ, ਬੱਚਿਆਂ ਦੇ ਵੀ ਫੁੱਲ ਪਾਰਟੀ।
ਦਿਖਾਇਓ ਜੀ ਵੀ।
ਲਓ, ਨਿੱਕਰ ਸੂਟ ਵੀ ਅਵੇਲੇਬਲ ਹੋਏਗਾ, ਪੈਂਟ ਸ਼ਰਟ ਵੀ ਤੁਹਾਨੂੰ ਚਾਹੀਦੀ ਉਹ ਵੀ ਮਿਲ ਜੇਗੀ। ਆਹ ਫੁੱਲ ਵਧੀਆ ਕੁਆਲਿਟੀ ਦਾ ਤੁਹਾਨੂੰ ਸੂਟ ਮਿਲਣਗੇ ਕਿਡਜ਼ ਆਪ ਦੇ।
ਬੱਚਿਆਂ ਦੀ ਵੀ ਵੈਰਾਈਟੀ ਬਹੁਤ ਹੈ ਨਾ ਜੀ।
ਹਾਂਜੀ।
ਇਹ ਸਾਰਾ ਮਾਲ ਜਿੰਨਾ ਬੱਚਿਆਂ ਦਾ ਜੀ ਸਟਾਕ ਜਿਹੜਾ?
ਹਾਂਜੀ, ਇਹ ਸਾਰਾ ਬੱਚਿਆਂ ਦਾ, ਇਹ ਬੱਚਿਆਂ ਦਾ।
ਹੂੰ
ਇੱਕ ਸਾਈਡ ਬੱਚੇ ਕੀਤੇ ਆ, ਜੈਂਟਸ ਤੇ ਲੇਡੀਜ਼ ਇੱਧਰ ਕੀਤਾ ਹੋਇਆ।
ਠੀਕ ਹੈ ਜੀ। ਸੋ ਸਾਰਾ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰਾ ਬੱਚਿਆਂ ਦਾ ਮਟੀਰੀਅਲ ਹੈ ਜੀ। ਸੋ ਬੱਚਿਆਂ ਦੀ ਇਹਨਾਂ ਕੋਲ ਬਹੁਤ ਜ਼ਿਆਦਾ ਕੁਆਲਿਟੀ ਹੈ ਜੀ।
ਅਗਰ ਤੁਹਾਨੂੰ ਪਾਰਟੀ ਵੇਅਰ ਚਾਹੀਦਾ, ਉਹ ਵੀ ਮਿਲੇਗਾ ਜ਼ਰੂਰ।
ਹੂੰ
ਇਹ ਦੇਖੋ,
ਹੂੰ
ਬੱਚਿਆਂ ਦੀ party wear item full heavy quality 'ਚ ਮਿਲੇਗੀ।
ਵਾਹ ਜੀ ਵਾਹ, ਇਹ ਪਾਰਟੀ ਵੇਅਰ ਆ ਗਿਆ, ਕਿਆ ਹੀ ਬਾਤ ਹੈ।
ਹਾਂਜੀ, ਪਾਰਟੀ ਵੇਅਰ ਮਿਲੇ,
ਦੇਖੋ ਬੈਲਟ ਵੀ ਨਾਲ ਹੈ ਜੀ, ਕਿਆ ਹੀ ਬਾਤ ਹੈ।
ਕੁੜਤੇ ਪਜਾਮੇ ਵਗੈਰਾ ਸਭ ਕੁਝ ਮਿਲੇਗਾ।
ਅੱਛਾ, ਪਜਾਮੇ ਕੁੜਤੇ ਵੀ ਹੈ।
ਬਿਲਕੁਲ, ਬੱਚਿਆਂ ਦੀ ਫਰੋਕ ਉਹ ਵੀ ਹੈ ਹੈਵੀ ਕੁਆਲਿਟੀ 'ਚ ਅਵੇਲੇਬਲ ਹੋਏਗੀ।
ਹੂੰ
ਮਤਲਬ ਪ੍ਰੀਮੀਅਮ ਸਮਾਨ ਹੀ ਮਿਲੇਗਾ, ਨੋਰਮਲ ਕੁਛ ਨਹੀਂ।
ਆਹ ਦੇਖੋ, ਦਿਖਾਓ ਜਰਾ ਜੀ ਭਾਜੀ, ਉੱਪਰ ਕਰਕੇ ਦਿਖਾਓ ਜਰਾ। ਵਾਕਈ ਜੀ, ਮਤਲਬ ਪ੍ਰੀਮੀਅਮ ਹੈ ਸਾਰਾ ਜੀ।
ਹਾਂਜੀ, ਪ੍ਰੀਮੀਅਮ ਮਾਲ ਮਿਲੇਗਾ।
ਬਿਲਕੁਲ ਜੀ ਬਿਲਕੁਲ। ਇਹ ਲੇਡੀਜ਼ ਹੈ ਭਾਜੀ ਇੱਧਰ?
ਹਾਂਜੀ, ਤੁਹਾਨੂੰ ਦਿਖਾ ਦਿੰਦੇ ਹਾਂ ਕੁਛ ਸੂਟ ਵਗੈਰਾ।
ਦੋਸਤੋ, ਤੁਹਾਨੂੰ ਦੱਸ ਰਹੇ ਵੀ ਬਹਿਰਾਮਪੁਰ ਰੋਡ ਤੇ ਟੀਸੀ ਸਕੂਲ ਦੇ ਬਿਲਕੁਲ ਸਾਹਮਣੇ, ਟੀਸੀ ਸਕੂਲ ਦੇ ਬਿਲਕੁਲ ਸਾਹਮਣੇ ਜਿਹੜਾ ਵਾ ਜੀ ਇਹ ਸ਼ਾਪ ਆ।
ਆਹ ਦੇਖੋ,
ਸੋ ਤੁਸੀਂ ਜ਼ਰੂਰ ਵਿਜ਼ਿਟ ਕਰੋ। ਉਹ ਦੇਖੋ ਇਹਨਾਂ ਕੋਲ ਆਹ ਲੇਡੀਜ਼ ਸੂਟ ਦੇਖੋ ਕਿੰਨੇ ਪਿਆਰੇ ਆ ਜੀ।
ਸੂਤੀ ਸੂਟ ਹੋਏਗਾ ਵਿਦ ਦੁਪੱਟਾ, ਵਿਦ ਹੈਵੀ ਪਜਾਮਾ। ਪਜਾਮੇ ਦਾ ਤੁਸੀਂ ਵੇਟ ਚੈੱਕ ਕਰ ਸਕਦੇ ਹੋ। ਪਲਾਜ਼ੋ ਫੁੱਲ ਹੈਵੀ ਹੋਏਗਾ।
ਵਾਕਈ ਜੀ, ਬਿਲਕੁਲ। ਇਹ ਦੇਖੋ ਲੇਡੀ ਸੂਟ ਹੈ ਜੀ। ਸੋ ਦਿਖਾਇਓ ਭਾਜੀ, ਹੋਰ ਦਿਖਾਇਓ ਕਲਰ।
ਦਿਖਾ ਦਿਓ।
ਆਹ ਦੇਖੋ ਤੁਸੀਂ, ਔਰ ਕੱਪੜੇ ਦੀ ਵੀ ਕੁਆਲਿਟੀ ਹੈ ਜੀ। ਤੁਸੀਂ ਕੱਪੜਾ ਹੱਥ 'ਚ ਫੜੇ ਪਤਾ ਲੱਗਦਾ ਵਾ, ਇਹਦੇ ਵੇਟ ਤੋਂ ਪਤਾ ਲੱਗਦਾ ਜੀ।
ਦੇਖੋ, ਕਢਾਈਆਂ ਵਿੱਚ ਮਾਲ ਵੀ ਮਿਲੇਗਾ ਤੁਹਾਨੂੰ, ਕਢਾਈਆਂ ਦਾ ਮਾਲ ਵੀ ਬਿਲਕੁਲ।
ਔਰ ਕਲਰ ਵੀ ਇਹਨਾਂ ਕੋਲ ਬੇਸ਼ੁਮਾਰ ਨੇ ਜੀ। ਆਹ ਦੇਖੋ ਤੁਸੀਂ, ਵਾਹ ਜੀ ਵਾਹ।
ਬਹੁਤ ਵਧੀਆ ਜੀ, ਬਹੁਤ ਵਧੀਆ।
ਅਗਰ ਕਿਸੇ ਨੇ ਚਾਈਨੀਜ਼ ਕੋਟ ਸੈੱਟ ਪਾਣੇ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹੈ, ਹਾਈ ਸਟਾਕ।
ਹੂੰ ਚਾਈਨੀਜ਼,
ਹਾਂਜੀ, Chinese coat set with printed,
ਕਿਆ ਹੀ ਬਾਤ ਆ।
ਮਾਰਕੀਟ 'ਚ ਬਹੁਤ ਡਿਮਾਂਡ ਰਹਿੰਦੀ ਇਹਦੀ ਵੀ।
ਲੇਡੀਜ਼ ਦੇ ਵੀ Chinese coat Coat set ਜੀ।
ਬਿਲਕੁਲ। coat set.
ਸੋ ਦੇਖੋ ਚਾਈਨੀਜ਼ ਕੋਟ ਸੈੱਟ, ਔਰ ਇਹਦੀ ਦੇਖੋ ਤੁਸੀਂ ਕਢਾਈ ਦੇਖੋ ਤੁਸੀਂ, ਬਹੁਤ ਹੀ ਲੁੱਕ ਆ ਜੀ ਇਹਦੀ। ਇਹ ਪਜਾਮਾ ਨਾਲ ਭਾਜੀ?
ਹਾਂਜੀ, ਨਾਲ ਪਲਾਜ਼ੋ।
ਪਲਾਜੋ ਨਾਲ ਹੈ ਜੀ।
ਇਹ ਵੀ ਸਿੱਪੀਆਂ ਵਾਲਾ ਵਾ, ਬਹੁਤ ਵਧੀਆ ਚੀਜ਼ ਹੈ।
ਰਾਹੁਲ ਜੀ, ਨਵੀਂ ਨਵੀਂ ਚੀਜ਼ਾਂ ਦੇ ਦਿੱਤੀਆਂ ਤੁਸੀਂ ਗੁਰਦਾਸਪੁਰ 'ਚ, ਹੈਂ?
ਹਾਂਜੀ, ਬਿਲਕੁਲ। ਹਾਈ ਪ੍ਰੀਮੀਅਮ ਚੀਜ਼ਾਂ ਦੇਵਾਂਗੇ ਬਿਲਕੁਲ।
ਕਿਆ ਹੀ ਬਾਤ ਹੈ, ਬਹੁਤ ਵਧੀਆ ਜੀ। ਹੋਰ ਕੋਈ ਆਪਣੇ ਕੋਲ ਵੈਰਾਈਟੀ ਭਾਜੀ?
ਸਭ ਕੁਛ ਮਿਲ ਜਾਏਗਾ। ਕੁਰਤੀਆਂ ਚਾਹੀਦੀਆਂ ਵਾ, ਕੁਰਤੇ ਚਾਹੀਦੇ ਆ, ਇਹ ਦੇਖੋ ਲਖਨਵੀ ਕਢਾਈ 'ਚ ਬਿਲਕੁਲ ਕੁਰਤੀ ਵੀ ਮਿਲੇਗੀ ਸਾਡੇ ਕੋਲ।
ਹਾਂ, ਵਾਹ ਜੀ ਵਾਹ। ਇਹ ਕੁੜ ਦੇਖੋ, ਕੁੜਤੇ ਕੁੜਤੀਆਂ ਸਾਰਾ ਕੁਝ ਪਿਆ ਜੀ।
ਹਾਂਜੀ, ਸਭ ਕੁਛ ਵਿਦ ਪੈਂਟ ਪਲਾਜ਼ੋ। ਕਿਸੇ ਨੂੰ ਟੋਪ ਚਾਹੀਦਾ ਵਾ, ਟੀ ਸ਼ਰਟ, ਟੋਪ, ਕੁਛ ਵੀ, ਸਭ ਕੁਛ ਅਵੇਲੇਬਲ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ
ਸੋ ਇਹ ਸਾਰੀ ਵੈਰਾਈਟੀ ਜਿਹੜੀ ਹੈ ਜੀ, ਕੋਟ ਪੈਂਟ ਵੀ ਹੈਗੇ ਮੈਂ ਦੇਖ ਰਿਹਾ ਵੀ ਤਕਰੀਬਨ ਜਿਹੜਾ ਵਾ ਹਰੇਕ ਵੈਰਾਈਟੀ ਜਿਹੜੀ ਇਹਨਾਂ ਦੀ ਸ਼ੌਪ ਤੋਂ ਮਿਲਦੀ ਪਈ ਆ।
ਹਾਂਜੀ
ਸੋ ਗੁਰਦਾਸਪੁਰੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਿਓ, ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਅਸੀਂ ਇਹ ਅਪੀਲ ਕਰਾਂਗੇ ਕਿ ਸਾਡੀ ਦੁਕਾਨ 'ਤੇ ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ, ਤੁਹਾਨੂੰ ਜੈਨੂਅਨ ਰੇਟ ਮਿਲਣਗੇ ਅਤੇ ਹਾਈ ਪ੍ਰੀਮੀਅਮ ਮਾਲ ਮਿਲੇਗਾ।
ਹੂੰ ਹੂੰ
ਕੁਛ ਵੀ ਕੋਈ ਵੀ ਚੀਜ਼ ਦੀ ਖਰਾਬੀ ਹੁੰਦੀ ਹੈ, ਉਹਦੀ ਅਸੀਂ ਵਾਪਸੀ ਕਰਾਂਗੇ।
ਬਿਲਕੁਲ ਜੀ, ਬਿਲਕੁਲ। ਸੋ ਜਰੂਰ ਵਿਜ਼ਿਟ ਕਰੋ ਜੀ ਗੁਰਦਾਸਪੁਰ ਦੇ ਟੀਸੀ ਸਕੂਲ ਦੇ ਸਾਹਮਣੇ, ਬਹਿਰਾਮਪੁਰ ਰੋਡ ਤੇ ਟੀਸੀ ਸਕੂਲ ਦੇ ਸਾਹਮਣੇ ਜਿਹੜੀ ਇਹ ਸ਼ੋਪ ਹੈ ਜੀ, ਔਰ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ ਮਿਲਦੀ ਹੈ ਜੀ। ਕਿਸੇ ਵੀ ਤਰ੍ਹਾਂ ਦੀ ਤੁਸੀਂ ਵੈਰਾਈਟੀ ਜਿਹੜੀ ਹੈ ਤੁਸੀਂ ਚਾਹਵਾਨ ਹੋ ਜਿਸ ਚੀਜ਼ ਦੇ, ਉਹ ਤੁਹਾਨੂੰ ਇੱਥੇ ਮਿਲੇਗੀ। ਬੱਚਿਆਂ ਦੀ ਹੋਏ, ਲੇਡੀਜ਼ ਹੋਏ, ਜੈਂਟਸ ਹੋਏ, ਹਰੇਕ ਵਿਅਕਤੀ ਵਾਸਤੇ ਸਮਾਨ ਜਿਹੜਾ ਇੱਥੇ ਮੌਜੂਦ ਹੈ ਜੀ। ਸੋ ਜੇ ਗੱਲ ਕਰੀਏ ਤੁਸੀਂ ਇਹ ਦੇਖੋ ਪਰਫਿਊਮ ਵਗੈਰਾ ਦੀ ਲਗਾ ਲਓ, ਬੈਲਟ ਹੋ ਜੇ, ਮਤਲਬ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਚੀਜ਼ ਦੀ ਜ਼ਰੂਰਤ ਆ, ਇਸ ਸ਼ੋਪ ਤੋਂ ਤੁਹਾਨੂੰ ਖਾਲੀ ਨਹੀਂ ਜਾਣਾ ਪਏਗਾ ਜੀ। ਹਰ ਵੈਰਾਈਟੀ ਤੁਹਾਨੂੰ ਜਿਹੜੀ ਮਿਲੇਗੀ ਜੀ। ਸੋ ਜਰੂਰ ਵਿਜ਼ਿਟ ਕਰਿਓ ਜੀ। ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਟੀਸੀ ਸਕੂਲ ਦੇ ਬਿਲਕੁਲ ਸਾਹਮਣੇ ਇਹ ਰੈਡੀਮੇਡ ਦੀ ਸ਼ੋਪ ਹੈ ਜੀ। ਇੱਥੇ ਪਹੁੰਚੋ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਲੈਣਾ ਨਹੀਂ ਲੈਣਾ ਉਹ ਬਾਅਦ ਦੀ ਗੱਲ ਹੁੰਦੀ ਹੈ, ਤੁਸੀਂ ਲੈਣਾ ਜਾਂ ਨਹੀਂ ਲੈਣਾ ਉਹ ਤਾਂ ਅਲੱਗ ਚੀਜ਼ ਹੈ, ਪਰ ਦੁਕਾਨ ਤੇ ਜ਼ਰੂਰ ਆਇਓ ਔਰ ਆ ਕੇ ਤੁਸੀਂ ਇੱਕ ਵਾਰੀ ਪਸੰਦ, ਇੱਕ ਵਾਰੀ ਦੇਖਿਓ ਜ਼ਰੂਰ ਆ ਕੇ ਜੀ। ਸੋ ਉਮੀਦ ਕਰਾਂ ਵੀ ਤੁਸੀਂ ਜ਼ਰੂਰ ਪਹੁੰਚੋਗੇ। ਰਾਹੁਲ ਜੀ, ਲਾਸਟ 'ਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀ ਕਰੋਗੇ ਜੀ?
ਅਸੀਂ ਇਹੀ ਅਪੀਲ ਕਰਾਂਗੇ, ਤੁਹਾਨੂੰ ਸ਼ਹਿਰ ਤੋਂ ਵਧੀਆ ਜੈਨੂਅਨ ਰੇਟ ਦੇਵਾਂਗੇ।
ਹੂੰ
ਤੁਸੀਂ ਵੱਧ ਤੋਂ ਵੱਧ ਸਾਡੀ ਦੁਕਾਨ 'ਤੇ ਆਓ, ਵਧੀਆ ਤੋਂ ਵਧੀਆ ਤੁਹਾਨੂੰ ਮਾਲ ਦੇਵਾਂਗੇ। ਵਧੀਆ ਕਢਾਈਆਂ ਵਾਲੇ ਜਿੱਦਾਂ ਦੇ ਵੀ ਪੀਸ ਚਾਹੀਦੇ ਆ, ਤੁਸੀਂ ਜੋ ਸਾਨੂੰ ਦਿਖਾਓਗੇ, ਅਸੀਂ ਉਹ ਵੀ ਤੁਹਾਨੂੰ ਮਤਲਬ ਪ੍ਰੋਵਾਈਡ ਕਰਾਵਾਂਗੇ।
ਹੂੰ
ਅਤੇ ਵੱਧ ਤੋਂ ਵੱਧ ਤੁਸੀਂ ਆਓ।
ਬਿਲਕੁਲ ਬਿਲਕੁਲ। ਜੇ ਤੁਹਾਡੀ ਕੋਈ ਪਸੰਦ ਦੀ ਚੀਜ਼ ਲਾ ਲਓ ਵੀ ਤੁਹਾਨੂੰ ਤੁਸੀਂ ਮੋਬਾਈਲ ਤੇ ਦਿਖਾਉਂਦੇ ਹੋ ਵੀ ਸਾਨੂੰ ਇਹ ਚੀਜ਼ ਚਾਹੀਦੀ ਆ, ਉਹ ਵੀ ਚੀਜ਼ ਤੁਹਾਨੂੰ ਮਿਲੇਗੀ ਜੀ।
ਹਾਂਜੀ, ਉਹ ਵੀ ਤੁਹਾਨੂੰ ਮਿਲੇਗੀ।
ਦੇਖੋ ਇਹ ਬੜੀ ਵੱਡੀ ਗੱਲ ਹੁੰਦੀ ਹੈ ਜੀ। ਸੋ ਉਮੀਦ ਕਰਾਂਗੇ ਵੀ ਤੁਸੀਂ ਜ਼ਰੂਰ ਪਹੁੰਚੋਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।